ਕਮੇਟੀ ਔਰ ਜਨਾਬ Rajuharipuriya ਸਾਹਿਬ, ਉਹਨਾਂ ਦੀ ਸਨਮਾਨਤਾ ਦੀ ਰਸਮ। ਔਰ ਬਾਕੀ ਜਿਵੇਂ ਦੀਪ ਹੋਣਾਂ ਦਾ ਹੁਕਮ ਹੋਵੇਗਾ, ਸਾਡੇ ਪ੍ਰਧਾਨ ਸਾਹਿਬ ਹੋਣਾਂ ਦਾ ਹੁਕਮ ਹੋਵੇਗਾ, ਸਾਡਾ ਸੋਨੂ ਵੀਰ ਸ਼ੇਰਗਿੱਲ। ਮੈਨੂੰ ਲੱਗਦਾ ਕਿ ਦੀਪੂ ਭਾ, ਕੋਈ ਪੰਜਾਬੀ ਇੰਡਸਟਰੀ ਦਾ ਕੋਈ ਸਿੰਗਰ, ਕੋਈ ਬਾਲੀਵੁੱਡ ਸਟਾਰ, ਮੈਂ ਜਦੋਂ ਪਹਿਲੀ ਵਾਰੀ ਸੋਨੂ ਭਾਈ ਦੀ ਦੁਕਾਨ 'ਚ ਗਿਆ, ਮੈਂ ਕਿਹਾ ਯਾਰ ਕੈਸਾ ਮਾਹੌਲ ਬਣਿਆ ਪਿਆ। ਪਰ ਹੁਣ ਮੈਨੂੰ ਲੱਗਦਾ ਕਿ ਭਿੱਖੀਵਿੰਡ ਏਰੀਆ ਦੇ ਵਿੱਚ ਕੋਈ ਫਨਕਾਰ ਆਇਆ ਹੋਵੇ ਤੇ ਜਿੰਨ ਚਿਰ ਸੋਨੂ ਭਾਈ ਦਾ ਕੁਲਚਾ ਤੇ ਜਿੰਨ ਚਿਰ ਸੋਨੂ ਭਾਈ ਦਾ ਪਿਆਰ ਨਾ ਲਵੇ, ਓਨਾ ਚਿਰ ਮੈਨੂੰ ਲੱਗਦਾ ਕਿ ਕੰਮ ਅਧੂਰਾ ਰਹਿੰਦਾ। ਔਰ ਸੋਨੂ ਸਾਡਾ ਵੀਰ ਬਹੁਤ ਅੱਛਾ ਸਾਡਾ ਭਰਾ ਤੇ ਰਾਜੂ ਬਾਜੂ ਹੋਣਾਂ ਦੇ ਨਾਲ ਵੀ ਬਹੁਤ ਸਾਰਾ ਪਿਆਰ ਹੈ ਇਹਨਾਂ ਦਾ। ਔਰ ਜਿੰਨੇ ਵੀ ਸਾਡੇ ਵੀਰ ਨੇ, ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਤੋ ਜਿੰਨੇ ਵੀ ਹਾਜ਼ਰੀ
ਭਿੱਖੀਵਿੰਡ ਵਾਲਾ ਕਹਿੰਦੇ ਬੜਾ ਸਵਾਦ ਬਣਾਉਂਦਾ ਏ ਤਾਂ ਬਾਹਲਾ।
ਕਹਿੰਦੇ ਬੜਾ ਸਵਾਦ ਬਣਾਉਂਦਾ ਏ
ਬਾਹਲਾ। ਪਰ ਅਸੀਂ ਇਹਦਾ ਕੁਲਚਾ ਨਹੀਂ ਖਾਧਾ, ਅਸੀਂ ਇਹਦਾ ਕੁਲਚਾ ਨਹੀਂ ਖਾਧਾ। ਕਿੱਦਾਂ ਦੱਸੋ ਕਹੀਏ? ਕਰ ਕਿਰਪਾ ਦਾਤੀਏ, ਕਰ ਕਿਰਪਾ ਦਾਤੀਏ, ਇਹਦੀ ਸ਼ੌਪ ਤੇ ਆਉਂਦੇ ਰਹੀਏ। ਕਰ ਕਿਰਪਾ ਦਾਤੀਏ, ਇਹਦੀ ਸ਼ੌਪ ਤੇ ਆਉਂਦੇ ਰਹੀਏ। ਕਰ ਕਿਰਪਾ ਦਾਤੀਏ, ਇਹਦੀ ਸ਼ੌਪ ਤੇ ਆਉਂਦੇ ਰਹੀਏ। ਸੋਨੂ, ਸੋਨੂ ਕੁਲਚਿਆਂ ਵਾਲਾ।
ਸੋਨੂ ਕੁਲਚੇ ਵਾਲਾ।
ਸੋਨੂ ਕੁਲਚਿਆਂ ਵਾਲਾ।
ਸੋਨੂ ਕੁਲਚੇ ਵਾਲਾ।
ਵੇਖਣ ਨੂੰ ਭੋਲਾ ਭਾਲਾ।
ਵੇਖਣ ਨੂੰ ਭੋਲਾ ਭਾਲਾ।
ਵੇਖਣ ਨੂੰ ਭੋਲਾ ਭਾਲਾ।
ਵੇਖਣ ਨੂੰ ਭੋਲਾ ਭਾਲਾ।
ਪਰ ਇਹਦਾ ਕੰਮ ਬੜਾ ਔਖਾ ਏ। ਇਹਦਾ ਕੰਮ ਬੜਾ ਔਖਾ ਏ।
ਕੰਮ ਬੜਾ ਔਖਾ ਏ।
ਸਾਰਾ ਦਿਨ ਸੇਕ 'ਚ ਰਹਿੰਦਾ। ਸਾਰਾ ਦਿਨ ਸੇਕ 'ਚ ਰਹਿੰਦਾ।
ਸਾਰਾ ਦਿਨ ਸੇਕ 'ਚ ਰਹਿੰਦਾ।
ਕਿਤੇ ਸਮਝਿਓ ਨਾ ਸੌਖਾ ਏ, ਕਿਤੇ ਸਮਝਿਓ ਸੌਖਾ ਏ, ਕਿਤੇ ਸਮਝਿਓ ਨਾ ਸੌਖਾ ਏ।
ਸਮਝਣਾ ਸੌਖਾ ਏ।
ਕਿਉਂਕਿ ਸੋਨੂ, ਹਰ ਕੰਮ ਬੜਾ ਔਖਾ ਏ। ਇਸ ਜਿਹੜਾ ਸਾਡਾ ਕੰਮ ਹੈ ਨਾ, ਇਹ ਵੀ ਬੜਾ ਔਖਾ ਏ। ਹੁਣ ਆਹ ਮਿਊਜ਼ੀਸ਼ੀਅਨ ਕਿੰਨਾ ਅੱਛਾ ਵਜਾ ਰਹੇ ਆ। ਕਈ ਵਾਰ ਸਾਨੂੰ ਐਸੇ ਮਿਊਜ਼ੀਸ਼ੀਅਨ ਵੀ ਟੱਕਰ ਜਾਂਦੇ, ਇੱਕ ਬੰਦਾ ਵਿੱਚ ਇੱਕ ਬੰਦਾ ਗੰਦਾ ਟੱਕਰ ਜਾਂਦਾ ਜਿਹੜਾ ਸਾਰੇ ਮਿਊਜ਼ੀਸ਼ੀਅਨਾਂ ਨੂੰ ਖਰਾਬ ਕਰ ਦਿੰਦਾ। ਨਾਂ ਨਹੀਂ ਲੈਣਾ ਹੈ, ਉੱਥੇ ਹੈਗਾ ਭਾਵੇਂ ਨਹੀਂ ਹੈਗਾ, ਪਰ ਉਹ ਸਾਰੇ ਮਿਊਜ਼ੀਸ਼ੀਅਨਾਂ ਨੂੰ ਖਰਾਬ ਕਰ ਦਿੰਦਾ। ਜਦੋਂ ਖਰਾਬ ਕਰਦਾ ਤੇ ਕੀ ਹੁੰਦਾ? ਉਦੋਂ ਸਾਡੇ ਲਈ ਔਖਾ ਹੋ ਜਾਂਦਾ, ਸਿੰਗਰਾਂ ਲਈ ਔਖਾ ਹੋ ਜਾਂਦਾ, ਫਿਰ ਸਾਨੂੰ ਗੱਲ ਪਲਟਾਣੀ ਪੈ ਜਾਂਦੀ। ਇਹ ਕੰਮ, ਹਰ ਕੋਈ ਕੰਮ ਔਖਾ ਹੈ, ਪਰ ਮੈਨੂੰ ਅੱਜ ਤੱਕ ਕੋਈ ਐਸਾ ਮਿਊਜ਼ੀਸ਼ੀਅਨ ਨਹੀਂ ਟੱਕਰਿਆ ਜਿਹੜਾ ਬੈਡ ਹੋਵੇ। ਸਾਰੇ ਬੜੇ ਅੱਛੇ, ਬੜੇ ਬੀਬੇ ਮੁੰਡੇ ਨੇ, ਸਾਰੇ ਦੱਬ ਕੇ ਵਜਾਉਂਦੇ ਨੇ ਤੇ ਦੱਬ ਕੇ ਖਾਂਦੇ ਨੇ ਤੇ ਦੱਬ ਕੇ ਕਮਾਉਂਦੇ ਨੇ। ਜਿਹੜੇ ਪੈਸੇ ਕਮਾਉਂਦੇ ਨੇ ਤਾਂ ਹੀ ਤੇਰੇ ਤੋਂ ਕੁਲਚੇ ਛੋਲੇ ਖਾਂਦੇ ਨੇ। ਇਸ ਕਰਕੇ ਮਾਤਾ ਰਾਣੀ ਸਾਰਿਆਂ ਨੂੰ ਪੈਸੇ ਦੇਵੇ ਔਰ ਸਾਰਿਆਂ ਨੇ ਰਲ ਕੇ ਕੀ ਕਹਿਣਾ ਹੈ?